ਦੇਖੋ, ਸਹੀ ਮਾਇਨੇ ਵਿੱਚ ਤਾਂ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੇ ਜਿਹੜਾ ਹੁਕਮ ਸੁਣਾਇਆ ਗਿਆ ਸੀ, ਉਹਦੇ ਵਿੱਚ ਜਿੱਥੇ ਕੁਝ ਆਗੂਆਂ ਤੋਂ ਅਸਤੀਫੇ ਲੈਣ ਦੀ ਗੱਲ ਕਹੀ ਗਈ ਸੀ, ਉਹਨਾਂ ਨੇ ਮਨਜ਼ੂਰ ਕਰਤੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਦੀ ਰੂਪਰੇਖਾ, ਰੋਡ ਮੈਪ ਵੀ ਜਥੇਦਾਰ ਸਾਹਿਬਾਨ ਨੇ ਪੰਥ ਦੇ ਸਾਹਮਣੇ ਰੱਖਿਆ ਸੀ ਕਿ ਛੇ ਮਹੀਨੇ ਦੇ ਵਿੱਚ ਜਿਹੜੀ ਅਗਵਾਈ ਹੈ, ਸੱਤ ਮੈਂਬਰੀ ਕਮੇਟੀ ਧਾਮੀ ਸਾਹਿਬ ਦੀ ਅਗਵਾਈ ਵਿੱਚ ਜਿਹੜੀ ਆਈ ਸੀ, ਉਹ ਕਰੇਗੀ ਪੰਥ ਦੀ ਔਰ ਪੰਥ ਦੀ ਜਥੇਬੰਦੀ ਅਕਾਲੀ ਦਲ। ਅਕਾਲੀ ਸੋਚ ਵਾਲਿਆਂ ਨੂੰ, ਅਕਾਲੀ ਸਿਧਾਂਤ ਤੇ ਪਹਿਰਾ ਦੇਣ ਵਾਲਿਆਂ ਨੂੰ, ਅਕਾਲੀ ਪਿਛੋਕੜ ਵਾਲਿਆਂ ਨੂੰ, ਅਕਾਲੀ ਵਿਧਾਨ ਅਨੁਸਾਰ ਚੱਲਣ ਵਾਲਿਆਂ ਨੂੰ ਇਨਰੋਲ ਕਰਕੇ, ਭਰਤੀ ਉਹਨਾਂ ਦੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਹੋਣ ਤੱਕ ਇਹ ਕਮੇਟੀ ਕੰਮ ਕਰੇਗੀ। ਪਰ ਅਫਸੋਸ ਦੀ ਗੱਲ ਹੈ ਕਿ ਉਸ ਕਮੇਟੀ ਨੂੰ ਦਰਕਨਾਰ ਕਰਕੇ ਪਿਛਲੇ ਕਾਫੀ ਸਮੇਂ ਤੋਂ ਮਤਲਬ ਇਸ ਤਰ੍ਹਾਂ ਦੀ ਗਤੀਵਿਧੀ ਹੋਈ, ਜਿਹਦਾ ਅਸੀਂ ਜ਼ਿਕਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਲ ਸਾਡੇ ਸੱਤ ਮੈਂਬਰੀ ਕਮੇਟੀ ਦੇ ਕੁਝ ਮਾਨਯੋਗ ਮੈਂਬਰ ਸਾਹਿਬਾਨ ਕਰਕੇ ਆਉਂਦੇ ਰਹੇ। ਧਾਮੀ ਸਾਹਿਬ ਨੂੰ ਮਿਲ ਕੇ ਵੀ ਸਾਡੇ ਉਹ ਸੱਤ ਮੈਂਬਰੀ ਕਮੇਟੀ ਵਿੱਚੋਂ ਕੁਝ ਮੈਂਬਰ ਸਾਹਿਬਾਨ ਜਾ ਕੇ ਕਹਿੰਦੇ ਰਹੇ, ਕੁਝ ਨੇ ਲਿਖ ਕੇ ਵੀ ਦਿੱਤਾ, ਕੁਝ ਨੇ ਬਿਆਨਬਾਜ਼ੀ ਕਰ ਵੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਹੀ ਭਰਤੀ ਕੀਤੀ ਜਾਵੇ, ਕਿਉਂਕਿ ਖਿਲਰੀ ਹੋਈ ਪੰਥਕ ਸ਼ਕਤੀ, ਅੱਡ ਅੱਡ ਹੋਈ ਪੰਥਕ ਸ਼ਕਤੀ, ਉਹਨੂੰ ਜੋੜਨ ਦਾ ਇੱਕੋ ਇੱਕ ਤਰੀਕਾ ਸੀ ਜੋ ਜਥੇਦਾਰ ਸਾਹਿਬਾਨ ਨੇ ਅਪਣਾਇਆ ਔਰ ਲੋਕਾਂ ਨੇ ਉਸਨੂੰ ਸਰਾਹਿਆ। ਤੇ ਹੁਣ ਜੇ ਉਹਨੂੰ ਪਰੇ ਕਰਕੇ, ਦਰਕਨਾਰ ਕਰਕੇ ਜਥੇਦਾਰ ਸਾਹਿਬ ਦੀ ਬਣਾਈ ਕਮੇਟੀ ਤੋਂ ਅਲੱਗ ਆਪਣੀ ਕਮੇਟੀ ਬਣਾ ਕੇ ਉਸ ਤਰ੍ਹਾਂ ਹੀ ਭਰਤੀ ਕਰਨੀ, ਫਿਰ ਤਾਂ ਲੋਕਾਂ ਵਿੱਚ ਚੱਲ ਰਹੀ ਗੱਲ ਇਹ ਤਾਂ ਮਨਮਰਜ਼ੀ ਦੀ ਖੇਡ ਖੇਡਣੀ ਚਾਹੀਦੀ, ਮਨਮਰਜ਼ੀ ਦੇ ਬੰਦਿਆਂ ਨੂੰ ਇਨਰੋਲ ਕਰਕੇ ਫੇਰ ਸੁਖਬੀਰ ਸਿੰਘ ਬਾਦਲ ਮਤਲਬ ਆਪ ਹੀ ਪ੍ਰਧਾਨ ਬਣਨਾ ਚਾਹੁੰਦੇ ਨੇ। ਮਤਲਬ ਇਹ ਗੱਲ ਮਤਲਬ ਜੱਗ ਜ਼ਾਹਰ ਹੋ ਗਈ ਤੇ ਇਸ ਲਈ ਉਹਦੇ ਇਸ ਖੇਡ ਨੂੰ ਤਾਂ ਮਤਲਬ ਉਹਨਾਂ ਦੀ ਮਨਮਰਜ਼ੀ ਆ, ਅਸੀਂ ਤਾਂ ਰੋਕ ਨਹੀਂ ਸਕਦੇ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਆ, ਉਸ ਸੋਚ ਤੇ ਚੱਲਣ ਵਾਲੇ ਜਿਹੜੇ ਲੋਕ ਭਰਤੀ ਕਰਨਗੇ ਜਾਂ ਪੰਥ ਦੀ ਕਚਹਿਰੀ ਵਿੱਚ ਜਾ ਕੇ ਫੈਸਲਾ ਕਰਾਉਣਗੇ, ਅਸੀਂ ਤਾਂ ਉਹਦੇ ਨਾਲ ਹੀ ਖੜਾਂਗੇ।
ਪੰਜਾਹ ਲੱਖ ਦਾ ਟੀਚਾ ਕਿਹਾ ਜੀ, ਪੰਜਾਹ ਲੱਖ ਤੱਕ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਮਤਲਬ ਜੋ ਸਥਿਤੀ ਹੱਥੋਂ ਵੀ ਬਣਾ ਦਿੰਦੇ ਨੇ ਪੰਜਾਹ ਲੱਖ ਦੀ ਭਰਤੀ ਕਰਨ ਦੀਆਂ ਗੱਲਾਂ ਕਰਕੇ, ਤੇ ਇਹ ਤਾਂ ਮਤਲਬ ਲੋਕ ਨੂੰ ਮੇਰਾ ਖਿਆਲ ਆ ਡਾਈਜੈਸਟ ਨਹੀਂ ਹੁੰਦੀਆਂ ਗੱਲਾਂ। ਤੇ ਗੱਲ ਤਾਂ ਸਿਰਫ ਇਹ ਆ, ਗਿਣਤੀ ਨਹੀਂ, ਗੱਲ ਤਾਂ ਇੱਕ ਆਪਣੀਆਂ ਪਰੰਪਰਾਵਾਂ ਨੂੰ, ਮਰਿਆਦਾ ਨੂੰ, ਵਿਰਾਸਤ ਨੂੰ ਕਾਇਮ ਰੱਖਣ ਦੀ ਹੁੰਦੀ ਆ। ਅੱਜ ਪੰਥ ਹਿਤੈਸ਼ੀ ਲੋਕ ਇਹ ਜ਼ਰੂਰ ਚਾਹੁੰਦੇ ਨੇ ਕਿ ਖਿਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ, ਕਿਉਂਕਿ ਪੰਥ ਅੱਗੇ ਬੜੀਆਂ ਚੁਣੌਤੀਆਂ ਨੇ, ਪੰਥ ਬੜੀਆਂ ਇੱਕ ਮੁਸ਼ਕਿਲਾਂ ਚੋਂ ਲੰਘ ਰਿਹਾ, ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਮਤਲਬ ਇੱਕ ਹਾਸੋਹੀਣੀ ਪੋਜੀਸ਼ਨ 'ਤੇ ਅਸੀਂ ਖੜ੍ਹੇ ਹਾਂ। ਤੇ ਪੰਜਾਬ ਜਿਹੜਾ ਆਰਥਿਕ ਤੌਰ 'ਤੇ ਬੜੇ ਬਹੁਤ ਹੀ ਡੂੰਘੇ ਸੰਕਟ 'ਚ ਫਸਿਆ ਪਿਆ ਤੇ ਨਸ਼ਿਆਂ ਦੇ ਸਮੁੰਦਰ 'ਚ ਡੁੱਬਿਆ ਪਿਆ, ਪੰਜਾਬ ਦੀ ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਸੜਕਾਂ 'ਤੇ ਤੜਫ ਰਹੀ ਆ, ਭੁੱਖਣ ਭਾਣੇ ਮਰ ਰਹੀ ਆ, ਮਤਲਬ ਇੱਕ ਕਿਸਮ ਦਾ ਲਾਵਾਰਸ ਹੋਇਆ ਪਿਆ। ਅੱਜ ਲੋੜ ਸੀ ਇਸ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦੀ, ਅੱਜ ਲੋੜ ਸੀ ਪੰਥਕ ਏਕੇ ਦੀ। ਅੱਡ ਅੱਡ ਵਿਚਾਰਧਾਰਾ ਵਾਲੇ ਜਿਹੜੇ ਲੋਕ ਨੇ, ਕਿਸੇ ਗੱਲ 'ਤੇ ਆਪਸੀ ਵਿਰੋਧਤਾਈਆਂ ਹੋਈਆਂ, ਉਹਨਾਂ ਦੇ ਮਤਭੇਦ ਮਿਟਾ ਕੇ ਇਕੱਠੇ ਕਰਕੇ ਆਪਣੀ ਸ਼ਕਤੀ ਜਿਹੜੀ ਆ ਉਹਨੂੰ ਮਜ਼ਬੂਤ ਕਰਨ ਦੀ, ਔਰ ਜਿਹੜਾ ਸਾਂਝੀਵਾਲਤਾ ਦਾ ਸੰਦੇਸ਼ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਕੇ ਗਏ, ਉਹਦੇ ਨਾਲ ਜੋੜ ਕੇ ਅੱਜ ਪੰਜਾਬ ਨੂੰ ਭਾਈਚਾਰਕ ਸਾਂਝ ਬਣਾਉਣ ਲਈ, ਵਿਕਾਸ ਦੇ ਰਾਹ 'ਤੇ ਲਿਆਉਣ ਲਈ ਮਤਲਬ ਇੱਕ ਤਾਕਤਵਰ ਜਥੇਬੰਦੀ ਦੀ ਲੋੜ ਸੀ। ਮੈਂ ਸਮਝਦਾ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਮਰਜ਼ੀ ਦੀ ਭਰਤੀ ਕਰਕੇ ਜਥੇਦਾਰ ਸਾਹਿਬ ਦੇ ਬਣਾਈ ਕਮੇਟੀ ਨੂੰ ਅਣਗੌਲਿਆ ਕਰਕੇ ਇਹ ਮੈਂ ਸਮਝਦਾ ਖਿਲਰੀ ਹੋਈ ਸ਼ਕਤੀ ਨੂੰ ਹੋਰ ਖਿਲਾਰਨ ਦਾ ਰਾਹ ਚੁਣਿਆ, ਜਿਹੜਾ ਭਵਿੱਖ ਵਿੱਚ ਨੁਕਸਾਨਦਾਇਕ ਹੈ।
ਇੱਕ ਪਾਸੇ ਤਾਂ ਮਾਫੀ ਮੰਗ ਰਹੇ ਨੇ ਅਕਾਲ ਤਖਤ ਤੋਂ, ਜਥੇਦਾਰਾਂ ਤੋਂ, ਸਾਰਿਆਂ ਤੋਂ, ਸਿੱਖ ਸੰਗਤਾਂ ਤੋਂ, ਇੱਕ ਪਾਸੇ ਫਿਰ ਉੱਪਰ ਭਰਤੀ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਹ ਮੰਨਦੇ ਨੇ?
ਇਹੀ ਹੈਰਾਨੀ ਆ, ਇਹੀ ਅਫਸੋਸ ਆ, ਮਤਲਬ ਵੀ ਜਦੋਂ ਜਥੇਦਾਰ ਸਾਹਿਬਾਨ ਕੋਲ ਜਾ ਕੇ ਇੱਕ ਇੱਕ ਗੱਲ ਮੰਨ ਕੇ ਆ ਗਏ, ਜਿੰਨੇ ਵੀ ਪਿਛਲੇ ਸਮੇਂ ਗੁਨਾਹ ਹੋਏ ਉਹ ਕਬੂਲ ਕੇ ਆ ਗਏ, ਜਿਨ੍ਹਾਂ 'ਤੇ ਹੁਣ ਤੱਕ ਪਰਦਾ ਪਿਆ ਸੀ ਉਹ ਪਰਦਾ ਚੱਕ ਕੇ ਆ ਗਏ, ਲੋਕਾਂ ਨੂੰ ਸੱਚ ਸਾਹਮਣੇ ਆ ਗਿਆ। ਹੁਣ ਉਹਦੇ ਬਾਅਦ ਫੇਰ ਮਤਲਬ ਆਨਾਕਾਨੀ ਕਰਨੀ ਉਹ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ, ਕਿਸੇ ਨੂੰ ਵੀ ਮੈਂ ਸਮਝਦਾ ਮਤਲਬ ਸ਼ੋਭਾ ਨਹੀਂ ਦਿੰਦਾ। ਮਤਲਬ ਸਾਰਾ ਕੁਛ ਕਰਕੇ ਫਿਰ ਤੁਸੀਂ ਆਪਣੀ ਮਰਜ਼ੀ ਕਰੋ। ਤਾਂ ਮੈਂ ਸਮਝਦਾ ਐਸੇ ਹਾਲਾਤਾਂ ਦਾ ਅਕਾਲੀ ਦਲ ਨੂੰ ਹੋਰ ਬਹੁਤ ਵੱਡਾ ਨੁਕਸਾਨ ਹੋਊਗਾ। ਅਕਾਲੀ ਦਲ ਪਹਿਲਾਂ ਕਮਜ਼ੋਰ ਹੋਇਆ ਸੀ।
ਤੁਹਾਨੂੰ ਕੀ ਲੱਗਦਾ, ਡਾਕਟਰ ਜਗਜੀਤ ਸਿੰਘ ਚੀਮਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਦੇ ਰਹੇ ਕਿ ਲਗਾਤਾਰ ਝੂਠ ਬੋਲਦੇ ਰਹੇ ਨੇ?
ਦੇਖੋ, ਸਾਡੇ ਬੰਦੇ ਮਿਲ ਕੇ ਆਏ ਸੀ ਜਥੇਦਾਰ ਸਾਹਿਬ ਨੂੰ। ਜਥੇਦਾਰ ਸਾਹਿਬ ਨੇ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਬਿਲਕੁਲ ਜਦੋਂ ਵੀ ਇਹ ਮਿਲ ਕੇ ਆਉਂਦੇ ਰਹੇ, ਮਤਲਬ ਬਾਹਰ ਜਾ ਕੇ ਬਿਲਕੁਲ ਇਸ ਗੱਲ ਤੋਂ ਝੂਠ ਬੋਲਦੇ ਰਹੇ। ਜੋ ਗੱਲਾਂ ਸਪਸ਼ਟ ਰੂਪ ਵਿੱਚ ਜਥੇਦਾਰ ਸਾਹਿਬ ਕਹਿੰਦੇ ਰਹੇ ਕਿ ਉਹਨਾਂ ਨੂੰ ਕਾਨੂੰਨੀ ਅੜਿੱਕਿਆਂ ਬਾਰੇ ਕਾਨੂੰਨਦਾਨਾਂ ਨੇ ਚੰਗੀ ਰਾਏ ਦੇ ਦਿੱਤੀ, ਕੋਈ ਕਾਨੂੰਨ ਅੜਿੱਕਾ ਨਹੀਂ। ਤਾਂ ਹੀ ਉਹਨਾਂ ਨੇ ਕਿਹਾ ਸੀ ਆਨਾਕਾਨੀ ਨਾ ਕਰੋ। ਆਨਾਕਾਨੀ ਦਾ ਮਤਲਬ ਇਹ ਸੀ ਵੀ ਤਰਕਹੀਣ ਦਲੀਲਾਂ ਨਾ ਦਿਓ।
ਦਾਦੂਵਾਲ ਸਾਹਿਬ, ਆਪ ਇਲੈਕਸ਼ਨ ਹਾਰ ਗਏ ਸਤਾਰਾਂ ਸੌ ਦੇ ਕਰੀਬ, ਅਠਾਈ ਸਾਲ ਦਾ ਨੌਜਵਾਨ
ਸੁਖਬੀਰ ਬਾਦਲ ਨੇ ਕਿਹਾ ਕਿ ਏਜੰਸੀਆਂ ਦੇ ਬੰਦੇ ਨੇ ਤਾਂ ਹਾਰ ਚੁੱਕੇ।
ਸਿੱਧੀ ਪੜ੍ਹਦੇ ਏਜੰਸੀਆਂ ਦੇ ਬੰਦੇ ਨੇ, ਐਂਟੀ ਸਿੱਖ ਨੇ ਤਾਂ।
ਚਲੋ, ਜਿੱਤ ਹਾਰ ਬਾਰੇ ਮੈਂ ਹਰਿਆਣੇ ਦੀ ਚੋਣ ਕਮੇਟੀ ਜਿਹੜੀ ਗੱਲ ਆ ਵੀ ਏਜੰਸੀਆਂ ਦਾ ਕਿਹੜਾ ਹੈ ਕਿਹੜਾ ਨਹੀਂ ਹੈ, ਇਹ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਾਰੀ।
ਉਹ ਕਹਿੰਦੇ ਪੰਜਾਬ 'ਚ ਵੀ ਨਹੀਂ ਲਾਉਣਗੇ ਜਿਹੜੇ।
ਨਹੀਂ, ਉਦੋਂ ਵੀ ਤਾਂ ਇਹ ਤਾਂ ਹੁਣ ਪਤਾ ਲੱਗੂਗਾ ਨਾ ਵੀ ਇੱਥੇ ਤਾਂ ਜਿਹੜੀ ਲੜਾਈ ਹੈ, ਇੱਥੇ ਤਾਂ ਪੁਲਿਸ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਮਰਪਿਤ, ਸ੍ਰੀ ਅਕਾਲ ਤਖਤ ਸਾਹਿਬ ਦੇ ਵਿਰੋਧ 'ਚ ਖੜ੍ਹਨ ਵਾਲੇ ਪੁਲਰਾਈਜੇਸ਼ਨ ਦੀ ਹੋਈ।
ਤੁਹਾਡੇ ਵੀ ਟਾਰਗੇਟ ਕੀਤਾ ਜੀ।
ਇੱਕ ਪਾਸੇ ਤਾਂ ਉਹ ਲੋਕ ਨੇ ਜਿਹੜੇ ਕਹਿ ਰਹੇ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਉਲੰਘਣ ਮੰਨਣ ਲਈ ਜਿਹੜਾ ਵਾਰ ਵਾਰ ਜਥੇਦਾਰ ਸਾਹਿਬ ਕਹਿ ਰਹੇ ਨੇ, ਉਹ ਤਾਂ ਉਹ ਲਾਗੂ ਹੋਣਾ ਚਾਹੀਦਾ। ਇੱਕ ਪਾਸੇ ਉਹ ਜਿਹੜੇ ਕਹਿੰਦੇ ਵੀ ਅਸੀਂ ਮਰਜ਼ੀ ਨਾਲ ਜੋ ਮਰਜ਼ੀ ਬਣਾਈਏ, ਜੋ ਮਰਜ਼ੀ ਕਹੀਏ, ਮਤਲਬ ਅਕਾਲ ਤਖਤ ਸਾਡੇ ਲਈ ਦੁਸ਼ਮਣ ਨਹੀਂ ਤੇ ਭਾਰਤ ਦਾ ਜਿਹੜਾ ਚੋਣ ਕਮਿਸ਼ਨ ਸਾਡੇ ਲਈ ਵੱਡਾ।
ਅਕਾਲੀ ਦਲ ਰਣਜੀਤ ਭੁਪਿੰਦਰ ਨੇ ਤੁਹਾਡੇ ਖਿਲਾਫ ਵੀ ਕਾਫੀ ਮਤਲਬ ਬਿਆਨਬਾਜ਼ੀ ਕੀਤੀ ਜੀ ਤੇ ਜਿਹੜਾ ਸੁਧਾਰ ਹੈ ਉਹਦੇ ਖਿਲਾਫ ਵੀ ਬੋਲਿਆ ਉਹਦੇ ਬਾਰੇ ਕੀ?
ਸਰ।
ਉਹ ਚਲੋ ਇਹ ਤਾਂ ਹੁਣ ਜਿਹੜੀਆਂ ਗੱਲਾਂ ਕਰਦੇ ਨੇ, ਮਤਲਬ ਇੱਕ ਕਿਸਮ ਦੀਆਂ ਆਪਣੇ ਗੁਨਾਹਾਂ 'ਤੇ ਪਰਦਾ ਪਾਉਣ ਲਈ ਝੂਠੀ ਬਿਆਨਬਾਜ਼ੀ ਕਰਕੇ, ਝੂਠਾ ਪ੍ਰਚਾਰ ਕਰਕੇ ਆਪਣੇ I T media cell ਨੂੰ ਵਰਤਦੇ ਨੇ, ਜਿਹੜਾ ਮੈਂ ਸਮਝਦਾ ਚੰਗਾ ਨਹੀਂ, ਕਿਉਂਕਿ ਰਾਜਨੀਤੀ ਦੇ ਵਿੱਚ ਸਿਧਾਂਤਕ ਤੌਰ 'ਤੇ ਜਿਹੜੀ ਆ ਲੜਾਈ ਲੜਨੀ ਚਾਹੀਦੀ ਹੈ। ਅਸੀਂ ਹਮੇਸ਼ਾ ਸਿਧਾਂਤ 'ਤੇ ਲੜਾਈ ਲੜਦੇ ਰਹੇ, ਕਦੇ ਮਤਲਬ ਨਾ ਕਦੇ ਸੱਤਾ ਲਈ, ਨਾ ਕਦੇ ਮੌਕਾ ਪ੍ਰਸਤੀ ਲੜਾਈ ਲੜੀ। ਜੇ ਅਸੀਂ ਸੱਤਾ ਲਈ ਲੜਦੇ ਜਾਂ ਮੌਕਾ ਪ੍ਰਸਤੀ ਗੱਲ ਕਰਦੇ ਤਾਂ ਗਿਆਨੀ ਜ਼ੈਲ ਸਿੰਘ ਵਰਗੇ ਲੋਕਾਂ ਨਾਲ ਟੱਕਰ ਨਾ ਲੈਂਦੇ, ਐਮਰਜੈਂਸੀ ਦੇ ਵਿੱਚ ਸਭ ਤੋਂ ਵੱਧ ਜੇਲ੍ਹ ਨਾ ਕਰਦੇ। ਧਰਮ ਯੁੱਧ ਮੋਰਚੇ ਦੇ ਵਿੱਚ ਅੱਜ ਦੀ ਲੀਡਰਸ਼ਿਪ ਵਿੱਚ ਸ਼ਾਇਦ ਮੈਂ ਹੀ ਹੋਵਾਂ ਜਿਹਨੂੰ ਦੋ ਵਾਰ ਲਗਾਤਾਰ ਐਮ ਐਸ ਏ ਲੱਗਿਆ। ਟੌਹੜਾ ਸਾਹਿਬ ਦੇ ਬਾਦਲ ਸਾਹਿਬ ਤੋਂ ਬਾਅਦ ਮੇਰੇ 'ਤੇ ਦੋ ਵਾਰ ਐਮ ਐਸ ਏ ਲੱਗਿਆ। ਤੇ ਮੈਂ ਕਹਿ ਸਕਦਾ ਵੀ ਅਸੀਂ ਉਹਨਾਂ ਲੋਕਾਂ ਵਿੱਚੋਂ ਆ ਜਿਹੜੇ ਅਕਾਲੀ ਦਲ ਦੇ ਸੰਘਰਸ਼ਾਂ ਵਿੱਚੋਂ, ਅਕਾਲੀ ਦਲ ਦੇ ਮੋਰਚਿਆਂ ਵਿੱਚੋਂ, ਅਕਾਲੀ ਦਲ ਲਈ ਡਾਂਗਾਂ ਖਾ ਕੇ ਅਕਾਲੀ ਦਲ ਨੂੰ ਸੱਤਾ ਤੱਕ ਲਿਆਉਣ ਦੇ ਵਿੱਚ ਕਿਤੇ ਨਾ ਕਿਤੇ ਯੋਗਦਾਨ ਪਾਇਆ।
ਵੈਸੇ ਤਾਂ ਅਕਾਲੀ ਦਲ ਦਾ ਬਹੁਤ ਮਾਨ ਤਾਂ।
ਔਰ ਉਹਨਾਂ ਲੋਕਾਂ ਵਿੱਚੋਂ ਨਹੀਂ ਵੀ ਜਿਹੜੇ ਮਤਲਬ ਜੀ ਹਜ਼ੂਰੀ ਕਰਕੇ ਕਹਿ ਲਓ, ਪਰ ਚਾਪਲੂਸੀਆਂ ਕਰਕੇ ਕਹਿ ਲਓ, ਜਾਂ ਤਾਰਾਂ ਦੇ ਕਨੈਕਸ਼ਨ ਇੱਧਰ ਤੋਂ ਕੱਟ ਕੇ ਉੱਧਰ ਜੋੜ ਤੇ, ਉੱਧਰ ਤੋਂ ਕੱਟ ਕੇ ਇੱਧਰ ਜੋੜ ਤੇ, ਇਸ ਤਰ੍ਹਾਂ ਦੀ ਰਾਜਨੀਤੀ ਨਹੀਂ।
ਦਿੱਲੀ ਵਿਧਾਨ ਸਭਾ ਚੋਣਾਂ ਨੂੰ ਕਿਵੇਂ ਵਾਚ ਕਰਦੇ ਹੋ?
ਦੇਖੋ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਮੁਕਾਬਲਾ ਜੋ ਨਜ਼ਰ ਆ ਰਿਹਾ ਕਾਂਗਰਸ, ਸੌਰੀ, ਬੀਜੇਪੀ ਤੇ ਆਪ ਪਾਰਟੀ ਵਿੱਚ ਆ ਰਿਹਾ, ਔਰ ਸਾਹਮਣੇ ਆਉਣਗੀਆਂ ਗੱਲਾਂ।
ਆਉਣ ਵਾਲੇ ਟਾਈਮ 'ਚ ਅਕਾਲੀ ਦਲ ਦਾ ਸਟੈਂਡ ਮਜ਼ਬੂਤ ਭਾਸ਼ਾ ਰਲੇਵਾਂ ਹੋਵੇਗੀ ਤਾਂ ਕਿ ਬਿਲਕੁਲ ਇੱਕ ਸਹੀ ਹੈ।
ਕਿਉਂਕਿ ਲੋਕ ਦੋ ਸਥਿਤੀ ਦੇ ਵਿੱਚ ਨੇ ਕਿ ਅਕਾਲੀ ਦਲ ਨਾਲ ਚੱਲੀਏ ਜਾਂ ਅਕਾਲੀ ਦਲ ਝਾੜ ਲਹਿਰ ਨਾਲ ਚੱਲੀਏ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਦੁਵਿਧਾ ਦੂਰ ਹੋ ਜਾਏਗੀ। ਲੋਕ ਤਾਂ ਮਤਲਬ ਸਾਨੂੰ ਇਸ ਗੱਲ ਦੀ ਆਸ ਵੀ ਆ, ਵਿਸ਼ਵਾਸ ਵੀ ਆ ਕਿ ਅੱਜ ਤੱਕ ਦੀ ਪਰੰਪਰਾ ਵੀ ਆ ਕਿ ਅਕਾਲੀ ਦਲ ਨਾਲ ਚੱਲਣ ਵਾਲੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਤਾਬੇ ਰਹਿ ਕੇ, ਸਮਰਪਿਤ ਹੋ ਕੇ ਹੀ ਚੱਲਦੇ ਨੇ। ਅਕਾਲੀ ਦਲ ਉਹੀ ਮੰਨਿਆ ਜਾਂਦਾ ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਆ। ਅਕਾਲੀ ਦਲ ਇਹ ਨਹੀਂ ਹੈ ਕਿ ਦਫ਼ਤਰ ਜਿਹਦੇ ਕੋਲ ਹੋਵੇ ਜਾਂ ਚੋਣ ਨਿਸ਼ਾਨ ਜਿਹਦੇ ਕੋਲ ਹੋਵੇ ਉਹ ਉਹੀ ਅਕਾਲੀ ਦਲ ਆ। ਅਕਾਲੀ ਦਲ ਉਹ ਆ ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ।